Ready start. Baljinder Singh Mann ਨੇ ਸਾਹਿਤ ਦੇ ਵੱਖ-ਵੱਖ ਰੂਪ ਕਵਿਤਾ, ਕਹਾਣੀ, ਨਾਵਲ, ਸਫ਼ਰਨਾਮੇ, ਨਾਟਕ ਤੇ ਖੇਡ ਸਾਹਿਤ ਵਿੱਚ ਵਿਲੱਖਣ ਸਥਾਨ ਹਾਸਲ ਕੀਤਾ ਹੈ। ਡੰਡੀ। ਅੰਬੀ ਦਾ ਬੂਟਾ ਪੁਸਤਕ ਸੈਕੰਡਰੀ ਵਰਗ ਦੇ ਵਿਦਿਆਰਥੀਆਂ ਲਈ ਹੈ। ਡੰਡੀ। ਇਸ ਪੁਸਤਕ ਵਿੱਚ ਉਸਨੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਕਹਾਣੀਆਂ ਪੇਸ਼ ਕੀਤੀਆਂ ਹਨ। ਡੰਡੀ। ਇਹ ਬਾਲਗ ਸਿੱਖਿਆ ਦੇ ਘੇਰੇ ਵਿੱਚ ਵੀ ਆਉਂਦੀਆਂ ਹਨ। ਡੰਡੀ। ਇਹਨਾਂ ਕਹਾਣੀਆਂ ਵਿੱਚ ਅਜੋਕੇ ਸਮਾਜ ਦੀਆਂ ਸਮੱਸਿਆਵਾਂ ਨੂੰ ਪੇਸ਼ ਕੀਤਾ ਗਿਆ ਹੈ। ਡੰਡੀ। ਹਰ ਕਹਾਣੀ ਵਿੱਚ ਲਗਭਗ ਪਾਤਰ ਬੱਚੇ, ਅਧਿਆਪਕ, ਪਰਿਵਾਰ ਦੇ ਜੀਅ ਜਿਵੇਂ ਮਾਤਾ ਪਿਤਾ, ਭੈਣ ਭਰਾ, ਸਹਿਪਾਠੀ, ਬਜ਼ੁਰਗ ਤੇ ਹੋਰ ਨੇੜਲੇ ਰਿਸ਼ਤੇਦਾਰ ਵੀ ਸ਼ਾਮਿਲ ਕੀਤੇ ਗਏ ਹਨ। ਡੰਡੀ। ਇਹ ਕਹਾਣੀਆਂ ਬੱਚਿਆਂ ਨੂੰ ਸਿਹਤਮੰਦ ਨਾਗਰਿਕ ਤੇ ਚੰਗਾ ਇਨਸਾਨ ਬਣਨ ਦੀ ਪ੍ਰੇਰਨਾ ਦਿੰਦੀਆਂ ਹਨ। ਡੰਡੀ। ਇਹਨਾਂ ਕਹਾਣੀਆਂ ਵਿੱਚ ਆਪਸੀ ਗੱਲਬਾਤ ਰਾਹੀਂ ਸੰਵਾਦ ਰਚਾ ਕੇ ਵਿਸ਼ੇ ਨੂੰ ਸਮਝਾਉਣ ਦੀ ਜੁਗਤ ਵਰਤੀ ਗਈ ਹੈ। ਡੰਡੀ। ਅੰਬੀ ਦਾ ਬੂਟਾ ਨਾਮਕਰਨ ਆਪਣੇ ਆਪ ਬਹੁਤ ਕੁਝ ਸਮੋਈ ਬੈਠਾ ਹੈ। ਡੰਡੀ। ਇਸ ਪੁਸਤਕ ਦੀ ਭਾਸ਼ਾ ਸਰਲ ਤੇ ਸਪਸ਼ਟ ਹੈ। ਡੰਡੀ। ਕਿਤਾਬ ਦੀ ਖੂਬਸੂਰਤੀ ਇਹ ਹੈ ਕਿ ਲੇਖਕ ਨੇ ਕਹਾਣੀਆਂ ਵਿੱਚ ਤਸਵੀਰਾਂ ਨੂੰ ਵੀ ਸ਼ਾਮਿਲ ਕੀਤਾ ਹੈ। ਡੰਡੀ। ਇਹ ਪੁਸਤਕ ਪੜ੍ਹਨ ਦੀ ਰੁਚੀ ਦੇ ਨਾਲ ਨਾਲ ਨਰੋਈ ਸਿਹਤ ਤੇ ਖੇਡਾਂ ਨੂੰ ਵੀ ਪ੍ਰਫੁੱਲਿਤ ਕਰਨ ਦਾ ਸੁਨੇਹਾ ਦਿੱਤਾ ਗਿਆ। ਡੰਡੀ। ਲੇਖਕ ਵੱਲੋਂ ਆਪਣੇ ਆਲੇ ਦੁਆਲੇ ਦੇ ਚੌਗਿਰਦੇ ਨੂੰ ਬੇਬਾਕੀ ਤੇ ਸਮੁੱਚੇ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਡੰਡੀ। ਉਸਨੇ ਆਪਣੇ ਖੁਦ ਦੇ ਤਜਰਬਿਆਂ ਨੂੰ ਅਤੇ ਜੀਵਨ ਵਿੱਚ ਵਾਪਰੀਆਂ ਘਟਨਾਵਾਂ ਨੂੰ ਕਹਾਣੀਆਂ ਦੇ ਜ਼ਰੀਏ ਪਾਠਕਾਂ ਦੇ ਰੂਬਰੂ ਕੀਤਾ ਹੈ। ਡੰਡੀ। ਲੇਖਕ ਪਾਠਕਾਂ ਨੂੰ ਜ਼ਿੰਦਗੀ ਵਿੱਚ ਆਉਣ ਵਾਲੇ ਉਤਰਾਅ ਚੜ੍ਹਾਵਾਂ ਦਾ ਸਾਹਮਣਾ ਕਰਦਿਆਂ ਅਗਾਂਹ ਵਧਣ ਦਾ ਸੰਦੇਸ਼ ਦਿੰਦਾ ਹੈ। ਡੰਡੀ। ਕਹਾਣੀਆਂ ਦੀ ਬੋਲੀ ਸਰਲ, ਸਪਸ਼ਟ, ਸੰਜਮ, ਸੰਖੇਪਤਾ ਤੇ ਬਾਲ ਪੱਧਰ ਦੀ ਵਰਤੀ ਗਈ ਹੈ। ਡੰਡੀ। ਪੁਸਤਕ ਵਿੱਚ ਕੁੱਲ ਗਿਆਰਾਂ ਕਹਾਣੀਆਂ ਸ਼ਾਮਿਲ ਕੀਤੀਆਂ ਗਈਆਂ ਹਨ। ਡੰਡੀ।
ਬਲਜਿੰਦਰ ਮਾਨ ਬਾਲ ਰਚਨਾਵਾਂ ਦੀ ਸਿਰਜਣਾਤਮਕਤਾ ਦਾ ਸਮੁੱਚਾ ਵਾਹਕ ਵੀ ਹੈ ਡੰਡੀ। ਪੁਸਤਕ ਦੀਆਂ ਕਹਾਣੀਆਂ ਨੂੰ ਪੜ੍ਹਦੇ ਸਮੇਂ ਰੌਚਕਤਾ ਪਾਠਕਾਂ ਵਿੱਚ ਬਰਕਰਾਰ ਰਹਿੰਦੀ ਹੈ ਡੰਡੀ। ਇਸ ਪੁਸਤਕ ਵਿੱਚ ਪ੍ਰਕਿਰਤੀ ਦੀ ਮਹੱਤਤਾ ਤੇ ਉਸ ਦਾ ਮਨੁੱਖ ਨਾਲ ਉਪਯੋਗੀ ਵਰਤਾਰਾ ਬੜੀ ਕਲਾਤਮਿਕਤਾ ਨਾਲ ਪੇਸ਼ ਕੀਤਾ ਗਿਆ ਹੈ ਡੰਡੀ।